ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫੋਰਐਵਰ ਫੈਸ਼ਨ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਹਾਂ ਮੇਜਰਮੈਂਟ ਦੇ ਚਾਰਟ ਦੀ। ਪਿਛਲੀ ਵੀਡੀਓ 'ਚ ਮੈਂ ਤੁਹਾਨੂੰ 33 ਤੇ 34 ਛਾਤੀ ਦੇ ਹਿਸਾਬ ਨਾਲ ਤੁਹਾਨੂੰ ਦੱਸਿਆ ਸੀ ਕਿ ਅਸੀਂ ਤੀਰਾ ਕਿੰਨਾ ਲੈਣਾ ਤੇ ਫਰੰਟ ਕਿੰਨਾ ਲੈਣਾ ਤੇ armhole length ਕਿੰਨੀ ਲੈਣੀ ਹੈ, ਠੀਕ ਹੈ। ਤੇ ਪਿਛਲੇ ਗਲੇ ਦੇ ਹਿਸਾਬ ਨਾਲ ਅਸੀਂ ਤੀਰਾ ਕਿੰਨਾ ਲੈਣਾ ਹੈ ਨਾ। ਅੱਜ ਅਸੀਂ ਗੱਲ ਕਰਾਂਗੇ 35 ਤੇ 36 ਦੇ ਹਿਸਾਬ ਨਾਲ। 35 ਤੇ 36। ਪਿਛਲੀ ਵੀਡੀਓ 'ਚ ਮੈਂ ਤੁਹਾਨੂੰ 33 ਤੇ 34 ਦੱਸਿਆ ਸੀ, ਅੱਜ ਮੈਂ ਤੁਹਾਨੂੰ ਦੱਸਾਂਗੀ 35 ਤੇ 36 ਦੇ ਹਿਸਾਬ ਨਾਲ ਅਸੀਂ। ਤੇ ਇਹਦੇ ਵਿੱਚ ਜਿਹੜਾ ਤੀਰਾ ਹੁੰਦਾ ਨੋਰਮਲ, ਉਹ ਹੁੰਦਾ 14, 14.5, ਠੀਕ ਹੈ। ਅਸੀਂ ਇੱਥੇ 14 ਰੱਖ ਲਿਆ, 7 ਤੇ 14 ਇੰਚ ਦਾ ਹਾਫ 7 ਇੰਚ ਅਸੀਂ ਇੱਥੋਂ ਤੀਰਾ ਰੱਖ ਲਿਆ। ਇੱਥੇ ਵੀ ਅਸੀਂ 7 ਇੰਚ ਹੀ ਰੱਖਣਾ ਹੈ, ਠੀਕ ਹੈ। ਜਿਹੜੇ armhole ਦੀ ਲੈਂਥ ਹੈ, ਮੋਢੇ ਦੀ ਜਿਹੜੀ ਲੈਂਥ ਹੈ ਨਾ, ਉਹ ਅਸੀਂ ਰੱਖਣੀ ਹੈ, ਇਹ ਵੀ ਅਸੀਂ 7 ਰੱਖ ਲਈ, ਠੀਕ ਹੈ। ਜਿਹੜਾ ਫਰੰਟ ਹੈ ਉਹ ਅਸੀਂ 6 ਇੰਚ ਰੱਖਣਾ ਹੈ। ਥੋੜਾ ਸਾ ਨਿਸ਼ਾਨ ਟੇਢਾ ਹੋ ਗਿਆ, ਠੀਕ ਹੈ। ਇਹ ਜਿਹੜਾ ਫਰੰਟ ਹੈ, ਇਹ ਅਸੀਂ 6 ਇੰਚ ਰੱਖਣਾ ਹੈ। 35 ਤੇ 36 ਛਾਤੀ ਦੇ ਵਿੱਚ ਜਿਹੜਾ ਤੀਰਾ ਹੈ ਉਹ ਰੱਖਣਾ ਹੈ 14 ਜਾਂ 14.5, ਠੀਕ ਹੈ। ਅਸੀਂ ਇੱਥੇ 14 ਦਾ ਹਾਫ ਰੱਖ ਲਿਆ ਤੀਰਾ 7 ਇੰਚ, ਠੀਕ ਹੈ। ਪਰ ਕਈ ਵਾਰੀ ਇਦਾਂ ਹੁੰਦਾ ਕਈਆਂ ਦੇ ਜਿਹੜਾ ਤੀਰਾ ਹੁੰਦਾ ਵੱਡਾ ਹੁੰਦਾ ਹਨਾ, ਉਹ ਅਸੀਂ ਮੇਜਰਮੈਂਟ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹਾਂ, ਜਿੰਨਾ ਮੇਜਰਮੈਂਟ ਦੇ ਹਿਸਾਬ ਨਾਲ ਤੀਰਾ ਆਏਗਾ, ਠੀਕ ਹੈ। ਜੇ ਕਿਸੇ ਦਾ ਤੀਰਾ 15 ਆਉਂਦਾ ਜਾਂ ਕਿਸੇ ਦਾ ਵੱਧ ਆਉਂਦਾ ਜਾਂ ਘੱਟ ਆਉਂਦਾ, ਉਹ ਅਸੀਂ ਉਹਦੇ ਹਿਸਾਬ ਨਾਲ ਰੱਖਣਾ, ਠੀਕ ਹੈ। ਬਾਕੀ ਜਿਹੜਾ 35 ਤੇ 36 ਛਾਤੀ ਦੇ ਵਿੱਚ ਤੀਰਾ ਨੋਰਮਲ ਅਸੀਂ ਰੱਖਦੇ ਹਾਂ, ਉਹ 14 ਜਾਂ 14.5 ਰੱਖਣੇ ਆ, ਠੀਕ ਹੈ। ਇਹ ਤੇ ਹੋ ਗਿਆ ਤੀਰਾ। ਉਸ ਤੋਂ ਬਾਅਦ ਹੋ ਗਿਆ ਫਰੰਟ। ਫਰੰਟ ਅਸੀਂ ਰੱਖਣਾ 6 ਇੰਚ। ਜਿਹੜੀ ਅਗਲੇ ਮੋਢੇ ਦੀ ਅਸੀਂ ਕਟਾਈ ਪਾਣੀ ਹੈ ਨਾ, ਉਹ ਅਸੀਂ 6 ਇੰਚ ਰੱਖਣੀ ਹੈ। ਤੇ armhole ਜਿਹੜੀ ਲੈਂਥ ਹੈ, ਮੋਢੇ ਦੀ ਜਿਹੜੀ ਲੈਂਥ ਹੈ ਜਿਹਦੇ ਤੇ ਅਸੀਂ ਕਟਾਈ ਪਾਣੀ ਹੈ, ਉਹ ਅਸੀਂ ਰੱਖਣੀ ਹੈ 7 ਇੰਚ। ਉਹ ਵੀ ਅਸੀਂ 7 ਇੰਚ ਰੱਖਣੀ ਹੈ ਤੀਰੇ ਦੇ ਹਿਸਾਬ ਨਾਲ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ 1, 3 ਤੇ 4 ਇੰਚ। ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ 1 ਤੋਂ ਜਿਹੜਾ 3 ਇੰਚ ਹੈ ਪਿਛਲਾ ਗਲਾ, ਉਹਦੇ ਹਿਸਾਬ ਨਾਲ ਤੀਰਾ ਕਿੰਨਾ ਰੱਖਣਾ। ਉਹਦੇ ਵਿੱਚ 4 ਦੇ ਹਿਸਾਬ ਨਾਲ ਅਸੀਂ ਵੀ ਓਨਾ ਤੀਰਾ ਰੱਖਣਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਠੀਕ ਹੈ। ਉਹਦੇ ਵਿੱਚ 4 ਵੀ ਤੁਸੀਂ ਐਡ ਕਰ ਸਕਦੇ ਹੋ। ਅੱਜ ਮੈਂ ਤੁਹਾਨੂੰ ਦੱਸਣੀ ਹੈ 1, 3 ਤੇ 4 ਜਿਹੜਾ ਪਿਛਲਾ ਗਲਾ ਹੈ। ਫਰੰਟ ਗਲਾ ਹੈ ਸਾਡਾ 6 ਇੰਚ, ਠੀਕ ਹੈ। ਫਰੰਟ ਦੇਖੋ, ਅਸੀਂ ਨਾਪ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਨੇ ਆ, ਕੋਈ 6.5 ਵੀ ਪਾਉਂਦਾ ਹਨਾ ਅਗਲਾ ਗਲਾ। ਬਾਕੀ ਜਿਹੜਾ ਨੋਰਮਲ ਛਾਤੀ ਦੇ ਹਿਸਾਬ ਨਾਲ 6 ਇੰਚ ਗਲਾ ਠੀਕ ਹੈ। ਬਾਕੀ ਤੁਸੀਂ ਮੇਜਰਮੈਂਟ ਦੇ ਹਿਸਾਬ ਨਾਲ ਅਗਲਾ ਗਲਾ ਘੱਟ ਵੱਧ ਕਰ ਸਕਦੇ ਹੋ। ਇਹਨੂੰ ਨਹੀਂ ਅਸੀਂ ਛੇੜਨਾ, ਇਹ ਜਿੰਨਾ ਕਿਸੇ ਦਾ ਹੈਗਾ ਓਨਾ ਹੀ ਅਸੀਂ ਰੱਖਣਾ ਹੈ। ਇਹਦੇ ਨਾਲ ਤੀਰੇ ਦਾ ਕੋਈ ਫਰਕ ਨਹੀਂ ਪੈਣਾ। 6 ਇੰਚ ਵੀ ਹੋ ਗਿਆ, 6.5 ਵੀ ਹੋ ਗਿਆ ਅਗਲਾ ਗਲਾ, ਠੀਕ ਹੈ, 7 ਵੀ ਹੋ ਗਿਆ ਅਗਲਾ ਗਲਾ, ਇਹਦੇ ਨਾਲ ਤੀਰੇ ਨੂੰ ਕੋਈ ਫਰਕ ਨਹੀਂ ਪੈਣਾ। ਤੀਰਾ ਅਸੀਂ ਜਿੰਨਾ ਹੈ ਓਨਾ ਹੀ ਰੱਖਣਾ ਹੈ। ਜਦੋਂ ਪਿਛਲਾ ਗਲਾ ਸਾਡਾ ਵੱਧ ਜਾਂ ਘੱਟ ਹੁੰਦਾ, ਫਿਰ ਅਸੀਂ ਤੀਰਾ ਉਸ ਹਿਸਾਬ ਨਾਲ, ਪਿਛਲੇ ਗਲੇ ਦੇ ਹਿਸਾਬ ਨਾਲ ਅਸੀਂ ਤੀਰਾ ਵੱਧ ਘੱਟ ਰੱਖਣੇ ਆ, ਠੀਕ ਹੈ। 1, 3 ਤੇ 4 ਜਿਹਦਾ ਪਿਛਲਾ ਗਲਾ ਹੈ, ਉਹ ਅਸੀਂ ਤੀਰਾ ਇੰਨਾ ਹੀ ਰੱਖਣਾ ਹੈ ਜਿੰਨਾ ਅਸੀਂ ਮੇਜਰਮੈਂਟ ਲਿਆ ਹੈ, ਠੀਕ ਹੈ। ਜਾਂ 35 ਤੇ 36 ਛਾਤੀ ਦੇ ਵਿੱਚ ਜੇ ਅਸੀਂ ਮੇਜਰਮੈਂਟ ਨਹੀਂ ਵੀ ਲਿਆ ਤੀਰੇ ਦਾ, ਤੇ 35, 36 ਛਾਤੀ ਜਿਹਦੀ ਏ ਉਹਦਾ ਤੀਰਾ ਬੈਠੇਗਾ 14 ਜਾਂ 14.5, ਠੀਕ ਹੈ। ਬਾਕੀ ਤੁਸੀਂ ਮੇਜਰਮੈਂਟ ਦੇ ਹਿਸਾਬ ਨਾਲ ਤੀਰਾ ਰੱਖ ਸਕਦੇ ਹੋ। 1, 3 ਤੇ 4 ਇੰਚ ਜੇ ਪਿਛਲਾ ਗਲਾ ਹੈ, ਤੀਰਾ ਅਸੀਂ ਓਨਾ ਹੀ ਰੱਖਣਾ ਜਿੰਨਾ ਅਸੀਂ ਮੇਜਰਮੈਂਟ ਲਿਆ ਹੈ, ਠੀਕ ਹੈ। ਤੇ ਬਾਕੀ ਆਹ ਜਿਹੜੀ ਮੋਢੇ ਦੀ ਲੈਂਥ ਹੈ, ਠੀਕ ਹੈ, ਇਹ ਇੰਨੀ ਰਹੇਗੀ। ਜਿਹੜਾ ਇਹ ਫਰੰਟ ਹੈ, ਇਹ ਵੀ ਇੰਨਾ ਹੀ ਰਹੇਗਾ, 6 ਇੰਚ ਹੀ ਰਹੇਗਾ, ਠੀਕ ਹੈ। ਇਹ ਚੀਜ਼ ਜਿਹੜੀ ਦੋ ਚੀਜ਼ਾਂ ਨੇ ਨਾ, ਇਹ ਤੁਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ ਕਿ ਜਿਹੜਾ ਫਰੰਟ ਹੈ ਨਾ, ਅਗਲੇ ਮੋਢੇ ਦੀ ਜਿਹੜੀ ਕਟਾਈ ਹੈ, ਇਹ 6 ਹੀ ਰਹਿਣੀ ਹੈ, ਠੀਕ ਹੈ। ਇਹ ਅਗਲੇ ਮੋਢੇ ਦੀ ਹੈ। ਪਿਛਲਾ ਤੁਹਾਨੂੰ ਪਤਾ ਜਿੰਨਾ ਤੀਰਾ ਹੈ ਓਨਾ ਅਸੀਂ ਪਿਛਲੇ ਮੋਢੇ ਦੀ ਓਨੇ ਤੇ ਨਿਸ਼ਾਨੀ ਲਗਾਉਣੀ ਹੈ, ਠੀਕ ਹੈ। ਬਾਕੀ ਜਿਹੜਾ ਫਰੰਟ ਦੀ ਮੈਂ ਗੱਲ ਕਰਦੀ ਪਈ ਹਾਂ, ਅਗਲੇ ਮੋਢੇ ਦੀ ਜਿਹੜੀ ਕਟਾਈ ਹੈ, ਇਹ 6 ਹੀ ਰਹੇਗੀ। ਗਲੇ ਦੇ ਹਿਸਾਬ ਨਾਲ ਤੀਰਾ ਘੱਟ ਵੱਧ ਹੋਏਗਾ, ਇਹਨੂੰ ਨਹੀਂ ਅਸੀਂ ਛੇੜਨਾ, ਇਹ ਫਿਕਸ ਹੋ ਗਈ, ਠੀਕ ਹੈ। ਇਹ ਹੁਣ ਤੁਸੀਂ ਗਲਾ ਤੁਹਾਡਾ, ਅੱਜ ਮੈਂ ਤੁਹਾਨੂੰ 1 ਤੋਂ ਲੈ ਕੇ ਗਲਾ 10 ਇੰਚ ਤੱਕ ਦੱਸਾਂਗੀ, ਠੀਕ ਹੈ, ਪਰ ਫਰੰਟ ਸਾਡਾ ਇੰਨਾ ਹੀ ਰਹੇਗਾ, ਠੀਕ ਹੈ। ਤੇ ਹੁਣ ਆ 1, 3 ਤੇ 4 ਦੇ ਵਿੱਚ ਤੀਰਾ ਜਿੰਨਾ ਹੈ ਓਨਾ ਹੀ ਰਹਿਣਾ, ਠੀਕ ਹੈ। ਹੁਣ 5 ਤੇ 6 ਇੰਚ ਜਿਹਦਾ ਗਲਾ ਹੈ, ਤੀਰਾ ਅਸੀਂ ਅੱਧਾ ਇੰਚ ਘਟਾ ਦਾਂਗੇ, ਠੀਕ ਹੈ। ਅੱਧਾ ਇੰਚ ਤੀਰਾ ਘਟਾਤਾ। ਜਿਹੜੀ ਆ ਪਿਛਲੇ ਮੋਢੇ ਦੀ ਅਸੀਂ ਨਿਸ਼ਾਨੀ ਲਗਾਈ ਹੈ ਨਾ, ਇਹ ਨਹੀਂ ਹੈ ਕਿ ਅਸੀਂ ਅੱਧਾ ਇੰਚ ਤੀਰਾ ਘਟਾਤਾ ਤੇ ਅੱਧਾ ਇੰਚ ਅਸੀਂ ਇੱਥੋਂ ਵੀ ਘਟਾ ਦੇਣਾ। ਜਿਹੜਾ ਪਿਛਲੇ ਮੋਢੇ ਦੀ ਅਸੀਂ ਕਾਟ ਪਿਆਨ ਪਾਣੀ ਹੈ ਵੀ ਅਸੀਂ ਅੱਧਾ ਇੰਚ ਉੱਥੋਂ, ਇਹ ਇੱਥੇ ਹੀ ਰਹਿਣਾ, ਠੀਕ ਹੈ। ਫਰੰਟ ਵੀ ਇੱਥੇ ਹੀ ਰਹਿਣਾ ਤੇ ਪਿਛਲਾ ਜਿਹੜੀ ਅਸੀਂ ਨਿਸ਼ਾਨੀ ਲਗਾਈ ਹੈ, ਇਹ ਵੀ ਇੰਨੀ ਹੀ ਰਹਿਣੀ ਹੈ, ਠੀਕ ਹੈ। ਜਦੋਂ ਅਸੀਂ ਕਿਸੇ ਸੂਟ ਦਾ ਮੇਜਰਮੈਂਟ ਲੈਂਦੇ ਹਾਂ ਹਨਾ, ਤੇ ਅਸੀਂ ਉਹਦਾ ਤੀਰਾ ਦੇਖਦੇ ਹਾਂ, ਵੀ ਤੀਰਾ ਕਿੰਨਾ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਤੀਰਾ ਅਸੀਂ ਨੋਟ ਕਰ ਲੈਂਦੇ ਹਾਂ, ਹੈ ਨਾ, ਕਿ ਇਹ 14 ਜਾਂ 14.5 ਇੰਚ ਤੀਰਾ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਤੁਸੀਂ ਬੈਕ ਗਲਾ ਕਿੰਨਾ ਰੱਖਣਾ। ਫਿਰ ਅਸੀਂ ਬੈਕ ਗਲਾ ਉਹਨਾਂ ਦਾ ਨੋਟ ਕਰ ਲੈਂਦੇ ਹਾਂ, ਹੈ ਨਾ। ਪਰ ਜਿਹੜਾ ਤੀਰੇ ਦਾ ਜੋ ਅਸੀਂ ਮੇਜਰਮੈਂਟ ਲਿਆ ਨਾ, ਅਸੀਂ ਉਹਨੂੰ ਇੱਕ ਵਾਰੀ ਮੰਨ ਕੇ ਚੱਲਦੇ ਹਾਂ। ਫਿਰ ਜਿਹੜਾ ਉਸ ਤੋਂ ਬਾਅਦ ਅਸੀਂ ਗਲਾ ਦੇਖਦੇ ਹਾਂ ਕਿ ਪਿਛਲਾ ਗਲਾ ਕਿੰਨਾ ਹੈ, ਉਹਦੇ ਹਿਸਾਬ ਨਾਲ ਅਸੀਂ ਤੀਰਾ ਘੱਟ ਕਰਦੇ ਰਹਿੰਦੇ ਹਾਂ। ਤੇ ਜਿਹੜਾ ਇਹ ਵਾਲੀ ਨਿਸ਼ਾਨੀ ਹੈ 14 ਇੰਚ, ਇਹ ਇੰਨੀ ਰਹਿਣੀ ਹੈ, ਫਰੰਟ ਵੀ ਇੰਨਾ ਹੀ ਰਹਿਣਾ, ਠੀਕ ਹੈ। ਇਸ ਨਾਪ ਦੇ ਵਿੱਚ 35 ਤੇ 36 ਨਾਪ ਦੇ ਵਿੱਚ ਇਹ ਚੀਜ਼ ਫਰੰਟ ਜਿਹੜਾ 6 ਇੰਚ ਹੀ ਰਹਿਣਾ। ਹੁਣ ਅਸੀਂ 5 ਤੇ 6 ਇੰਚ, ਜਿਹੜਾ ਪਿਛਲਾ ਗਲਾ 5 ਤੇ 6 ਇੰਚ ਤਿਆਰ ਹੋਣਾ, ਉਹਦੇ ਵਿੱਚ ਅਸੀਂ ਅੱਧਾ ਇੰਚ ਘਟਾ ਦਾਂਗੇ, ਠੀਕ ਹੈ। ਪਰ ਜਿਹੜੀ ਇਹ ਨਿਸ਼ਾਨੀ ਹੈ ਨਾ, ਇਹ ਇੱਥੇ ਹੀ ਰਹਿਣੀ ਹੈ, ਠੀਕ ਹੈ। ਇਹ ਤੇ ਹੋ ਗਈ ਪਿਛਲੇ ਮੋਢੇ ਦੀ ਕਾਟ। ਜਿਹੜਾ ਇਹ ਫਰੰਟ ਇਹ ਵੀ ਇੱਥੇ ਰਹਿਣਾ, ਠੀਕ ਹੈ। ਇਹ ਹੋ ਗਈ ਅਗਲੇ ਦੀ ਕਾਟ, ਠੀਕ ਹੈ। ਉਸ ਤੋਂ ਬਾਅਦ 7 ਤੇ 8 ਇੰਚ ਗਲਾ ਜਿਹੜਾ ਤਿਆਰ ਹੋਣਾ, ਪਿਛਲਾ ਗਲਾ 7 ਤੇ 8 ਇੰਚ, ਉਹਦੇ ਵਿੱਚ ਫਿਰ ਅਸੀਂ ਅੱਧਾ ਇੰਚ ਤੀਰਾ ਘਟਾ ਦਾਂਗੇ। ਇਹ ਸਾਡਾ ਤੀਰਾ ਅਸੀਂ 14 ਇੰਚ ਲਿਆ ਸੀ, ਹਨਾ, ਤੇ 5 ਤੇ 6 ਗਲੇ ਦੇ ਵਿੱਚ ਅਸੀਂ ਅੱਧਾ ਇੰਚ ਘਟਾਤਾ ਸੀ, 7 ਲਿਆ ਸੀ, ਅਸੀਂ 6.5 ਕਰਤਾ, ਹਨਾ। ਤੇ ਹੁਣ 7 ਤੇ 8 ਦੇ ਇੰਚ ਗਲੇ ਦੇ ਵਿੱਚ ਅਸੀਂ ਅੱਧਾ ਇੰਚ ਫੇਰ ਘਟਾਤਾ, ਹੁਣ ਅਸੀਂ ਇਹ 6 ਇੰਚ ਕਰਤਾ, ਠੀਕ ਹੈ, 7 ਤੇ 8 ਗਲੇ ਦੇ ਵਿੱਚ। ਤੇ ਜਿਹੜੀ ਇਹ ਨਿਸ਼ਾਨੀ ਇਹ ਇੱਥੇ ਹੀ ਰਹਿਣੀ, ਇਹ ਤਿਰਛੀ ਜਾਏਗੀ। ਦੇਖੋ, ਇਹ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ, ਇਹ ਤਿਰਛੀ ਜਾਏਗੀ। ਉਸ ਤੋਂ ਬਾਅਦ ਇਹ ਜਿਹੜਾ ਫਰੰਟ ਹੈ, ਇਹ ਵੀ ਇੱਥੇ ਰਹਿਣਾ, ਇਹ ਇਦਾਂ ਹੋ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ 9 ਤੇ 10 ਇੰਚ ਗਲੇ ਦੀ। ਅੱਧਾ ਇੰਚ ਤੀਰਾ ਅਸੀਂ ਫੇਰ ਘਟਾ ਦੇਣਾ। ਇਹ ਹੋ ਗਿਆ 5.5। ਜਿਹੜੀ ਇੱਥੋਂ ਇਹ ਨਿਸ਼ਾਨੀ ਹੈ, ਇਹ ਇੱਦਾਂ ਹੀ ਰਹੇਗੀ, ਇਹ ਇੱਦਾਂ ਟੇਢੀ ਜਾਏਗੀ, ਠੀਕ ਹੈ। ਤੇ ਇਹ ਫਰੰਟ ਵੀ ਇੰਨਾ ਹੀ ਰਹਿਣਾ, ਕਿਉਂਕਿ ਜੇ ਅਸੀਂ ਫਰੰਟ ਵੀ ਇਹਦੇ ਹਿਸਾਬ ਨਾਲ ਘਟਾਉਂਦੇ ਜਾਵਾਂਗੇ ਤੇ ਜਿਹੜੇ ਦੇਖੋ ਆ ਫਰੰਟ ਜੇ ਅਸੀਂ ਇੰਨਾ ਘਟਾ ਦਾਂਗੇ, ਹਨਾ, ਤੇ ਫਰੰਟ ਜਿਹੜਾ ਅਗਲੇ ਆ ਜਿਹੜੀ ਖਿੱਚ ਪਏਗੀ ਮੋਢੇ ਦੀ ਜਿਹੜੀ ਸਿਲਾਈ ਹੈ ਨਾ ਬ੍ਰੈਸਟ ਦੇ ਉੱਤੋਂ ਦੀ, ਇਹ ਫਿਰ ਇੱਥੋਂ ਖਿੱਚ ਪੈਣੀ ਹੈ। ਇਸ ਕਰਕੇ ਫਰੰਟ ਇੰਨਾ ਹੀ ਰਹਿਣ ਦੇਣਾ, ਠੀਕ ਹੈ। ਮੈਂ ਤੁਹਾਨੂੰ ਦੱਸ ਦਿੰਦੀ ਹਾਂ, 35 ਤੇ 36 ਛਾਤੀ ਦੇ ਵਿੱਚ 1 ਤੋਂ 3, 1, 3 ਤੇ 4 ਜਿਹੜਾ ਗਲਾ ਏ, ਉਹਦੇ ਵਿੱਚ ਤੀਰਾ ਅਸੀਂ ਓਨਾ ਹੀ ਰੱਖਣਾ ਹੈ ਜਿੰਨਾ ਅਸੀਂ ਮੇਜਰਮੈਂਟ ਲਿਆ ਏ, ਠੀਕ ਹੈ। ਜਾਂ ਫਿਰ 35 ਤੇ 36 ਛਾਤੀ ਦੇ ਵਿੱਚ ਨੋਰਮਲ ਜਿਹੜਾ ਤੀਰਾ ਹੈ ਉਹ 14 ਜਾਂ 14.5 ਆਏਗਾ, ਉਹ ਅਸੀਂ ਇੰਨਾ ਹੀ ਰੱਖਣਾ ਹੈ, ਠੀਕ ਹੈ। armhole ਦੀ ਲੈਂਥ ਜਿਹੜੀ, ਮੋਢੇ ਦੀ ਜਿਹੜੀ ਲੈਂਥ ਉਹ ਅਸੀਂ 7 ਇੰਚ ਰੱਖਣੀ ਹੈ, ਠੀਕ ਹੈ। ਜਿਹੜਾ ਫਰੰਟ ਹੈ ਉਹ ਅਸੀਂ 6 ਇੰਚ ਰੱਖਣਾ ਹੈ, ਠੀਕ ਹੈ, ਉਹ ਅਸੀਂ 6 ਇੰਚ ਰੱਖਣਾ ਹੈ।
ਗਲੇ ਦੇ ਹਿਸਾਬ ਨਾਲ ਇਹ ਜਿਹੜਾ ਨਿਸ਼ਾਨ ਹੈ ਨਾ, ਇਹ ਇੱਥੇ ਰਹੇਗਾ। ਜਿਹੜਾ ਇਹ ਫਰੰਟ ਹੈ, ਅਗਲੇ ਮੋਢੇ ਦੀ ਜਿਹੜੀ ਕਟਾਈ ਪਾਣੀ ਹੈ, ਉਹ ਵੀ ਇੱਥੇ ਹੀ ਰਹੇਗੀ, ਠੀਕ ਹੈ। ਜਿਹੜਾ ਅਗਲਾ ਗਲਾ ਹੈ, ਜਿੰਨਾ ਅਸੀਂ ਰੱਖ ਲਿਆ, ਉਹ ਵੀ ਉੱਥੇ ਹੀ ਰਹੇਗਾ। ਸਿਰਫ ਤੀਰਾ ਘਟੇਗਾ, ਉਹ ਵੀ ਗਲੇ ਦੇ ਹਿਸਾਬ ਨਾਲ ਕਿ ਕਿੰਨੇ ਇੰਚ ਤੇ ਗਲਾ ਹੈ ਤੇ ਕਿੰਨੇ ਇੰਚ ਅਸੀਂ ਤੀਰਾ ਘਟਾਉਣਾ ਹੈ, ਠੀਕ ਹੈ। ਇਹ ਦੇਖੋ, ਇਹ ਚੀਜ਼ ਫਰੰਟ ਇੱਥੇ ਹੀ ਰਹਿਣਾ ਹੈ, ਠੀਕ ਹੈ, ਤੇ ਅਗਲਾ ਗਲਾ ਵੀ ਇੱਦਾਂ ਹੀ ਰਹਿਣਾ। ਮੈਂ ਤੁਹਾਨੂੰ ਸਿਰਫ ਪਿਛਲੇ ਗਲੇ ਦੇ ਹਿਸਾਬ ਨਾਲ ਤੀਰਾ ਦੱਸ ਦਿੰਦੀ ਹਾਂ। 35 ਤੇ 36 ਛਾਤੀ ਦੇ ਵਿੱਚ ਨੋਰਮਲ ਤੀਰਾ ਹੈ 14 ਇੰਚ, ਹਨਾ। ਦੇਖੋ, 1, 3 ਤੇ 4 ਦੇ ਵਿੱਚ ਤੀਰਾ ਅਸੀਂ ਰੱਖਣਾ ਹੈ 14 ਦਾ ਹਾਫ, 7 ਇੰਚ। ਠੀਕ ਹੈ। ਤੇ 5 ਤੇ 6 ਇੰਚ ਦੇ ਵਿੱਚ ਤੀਰਾ ਅਸੀਂ ਅੱਧਾ ਇੰਚ ਘਟਾ ਦੇਣਾ। 6.5, ਠੀਕ ਹੈ। 7 ਤੇ 8, ਇਹ ਮੈਂ ਬੈਕ ਗਲੇ ਦੀ ਦੱਸ ਰਹੀ ਹਾਂ ਤੁਹਾਨੂੰ, ਠੀਕ ਹੈ। ਅਗਲਾ ਗਲਾ ਮੈਂ ਤੁਹਾਨੂੰ ਦੱਸਿਆ ਕਿ ਜਿੰਨਾ ਹੈ ਓਨਾ ਹੀ ਰਹੇਗਾ। ਇਹਦੇ ਵਿੱਚ ਫੇਰ ਅਸੀਂ ਅੱਧਾ ਇੰਚ ਘਟਾ ਦੇਣਾ, 6 ਇੰਚ, ਠੀਕ ਹੈ। 9 ਤੇ 10 ਜਿਹੜਾ ਪਿਛਲਾ ਗਲਾ ਹੈ, ਉਹ 'ਚ ਫੇਰ ਅੱਧਾ ਇੰਚ ਘਟ ਜਾਏਗਾ, 5.5 ਇੰਚ, ਠੀਕ ਹੈ। ਸਮਝ ਆ ਗਈ ਤੁਹਾਨੂੰ? ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਤੀਰਾ ਜਿੰਨਾ ਹੈਗਾ 35 ਤੇ 36 ਛਾਤੀ ਦੇ ਵਿੱਚ ਤੀਰਾ 1, 3 ਤੇ 4 ਗਲੇ ਦੇ ਵਿੱਚ ਤੀਰਾ ਜਿੰਨਾ ਹੈਗਾ ਨਾ, ਅਸੀਂ ਓਨਾ ਹੀ ਰੱਖਣਾ, ਠੀਕ ਹੈ। ਫਰੰਟ ਅਸੀਂ 7 ਇੰਚ ਰੱਖਣਾ ਹੈ, ਸੋਰੀ, ਮੋਢੇ ਦੀ ਜਿਹੜੀ ਲੈਂਥ ਦੀ ਕਟਾਈ ਅਸੀਂ ਪਾਣੀ ਹੈ, ਜਿਹੜਾ ਫਰੰਟ ਅਗਲੇ ਮੋਢੇ ਦੇ ਜਿਹੜੇ ਅਗਲੇ ਕਮੀਜ਼ ਦੇ ਪੱਲੇ ਦੀ ਜਿਹੜੀ ਅਸੀਂ ਮੋਢਿਆਂ ਦੀ ਕਟਾਈ ਪਾਉਂਦੇ ਹਾਂ, ਹਨਾ, ਉਹ ਅਸੀਂ 6 ਇੰਚ ਰੱਖਣੀ ਹੈ, ਠੀਕ ਹੈ। ਗਲਾ ਇਹਦਾ ਅਗਲਾ 6 ਇੰਚ ਹੈ। ਇਹ ਜਿਹੜੀ ਅਗਲੇ ਮੋਢੇ ਦੀ ਕਟਾਈ ਪਾਣੀ ਹੈ ਨਾ, ਇਹ ਇਦਾਂ ਹੀ ਰਹੇਗੀ, ਇਹ ਇੰਨੀ ਹੀ ਰਹਿਣੀ ਹੈ, ਠੀਕ ਹੈ। ਇਹ ਨਾਪ ਦੇ ਵਿੱਚ ਜਿਹੜੀ ਆ ਲੈਂਥ ਹੈ, ਇਹ ਵੀ ਇੰਨੀ ਰਹੇਗੀ, ਸਿਰਫ ਤੀਰਾ ਘਟੇਗਾ ਗਲੇ ਦੇ ਹਿਸਾਬ ਨਾਲ। ਪਿਛਲਾ ਗਲਾ 1, 3 ਤੇ 4 ਹੋਏਗਾ ਤੇ ਤੀਰਾ ਅਸੀਂ 7 ਇੰਚ ਰੱਖਣਾ। ਜੇ 5 ਤੇ 6 ਇੰਚ ਗਲਾ ਹੈ ਪਿਛਲਾ, ਤੀਰਾ ਅਸੀਂ ਅੱਧਾ ਇੰਚ ਘਟਾ ਦੇਣਾ, 6.5। ਜੇ ਗਲਾ 7 ਤੇ 8 ਹੈ, ਅਸੀਂ ਅੱਧਾ ਇੰਚ ਫੇਰ ਘਟਾ ਦੇਣਾ, 6 ਇੰਚ। ਜੇ ਗਲਾ 9 ਤੋਂ 10 ਇੰਚ ਹੈ, ਫੇਰ ਅਸੀਂ ਅੱਧਾ ਇੰਚ ਘਟਾ ਦੇਣਾ, 5.5 ਇੰਚ, ਠੀਕ ਹੈ। ਇਹ ਪਿਛਲੇ ਗਲੇ ਦੀ ਜਿਹੜੀ ਤੀਰੇ ਦੇ ਪਿਛਲੇ ਗਲੇ ਦੇ ਹਿਸਾਬ ਨਾਲ ਜਿਹੜਾ ਅਸੀਂ ਤੀਰਾ ਰੱਖਨੇ ਆ। ਜੇ ਕਿਸੇ ਦਾ ਗਲਾ 11 ਹੈ ਜਾਂ 12 ਹੈ, ਠੀਕ ਹੈ, ਅਸੀਂ ਮੋਢਾ ਇਹ ਹੁਣ ਤੀਰਾ ਨਹੀਂ ਘਟਾਉਣਾ, ਤੀਰਾ ਅਸੀਂ ਸੇਮ ਇੰਨਾ ਹੀ ਰਹਿਣ ਦੇਣਾ।
ਠੀਕ ਹੈ। ਹੁਣ ਨਹੀਂ ਅਸੀਂ 10 ਇੰਚ ਤੱਕ, ਪਿਛਲਾ ਗਲਾ 10 ਇੰਚ ਨਾ, 10 ਇੰਚ ਤੱਕ ਅਸੀਂ ਤੀਰਾ ਅੱਧਾ ਅੱਧਾ ਇੰਚ ਘਟਾਉਣਾ ਹੈ। ਇਸ ਤੋਂ ਬਾਅਦ ਜੇ ਗਲਾ ਆਂਦਾ 11 ਇੰਚ ਜਾਂ 12 ਇੰਚ, ਫਿਰ ਅਸੀਂ ਤੀਰਾ ਨਹੀਂ ਘਟਾਉਣਾ, ਅਸੀਂ ਤੀਰਾ 5.5 ਇੰਚ ਹੀ ਰੱਖਣਾ ਹੈ। ਠੀਕ ਹੈ। I hope ਤੁਹਾਨੂੰ ਅੱਜ ਦੀ ਜਿਹੜੀ ਮੇਰੀ ਵੀਡੀਓ ਹੈ ਉਹ ਸਮਝ ਆ ਗਈ ਹੋਵੇਗੀ। ਤੇ ਜੇ ਤੁਹਾਨੂੰ ਇਹਦੇ ਵਿੱਚ ਕੋਈ ਹਜੇ ਵੀ ਡਾਊਟ ਹੈਗਾ ਏ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਠੀਕ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਏ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵੱਧ ਤੋਂ ਵੱਧ ਮੈਨੂੰ ਵਧੀਆ ਵਧੀਆ ਕਮੈਂਟ ਕਰਿਆ ਕਰੋ ਤਾਂ ਕਿ ਮੈਨੂੰ ਵਧੀਆ ਲੱਗੇ ਤੇ ਮੈਂ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂ। ਠੀਕ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।